Naresh Kumar, son of Shri Darshan Kumar. ਮੇਰੇ ਬ੍ਰਦਰ ਦਾ ਇਹ ਘਰ ਇੱਧਰ ਪ੍ਰਮੋਦ ਕੁਮਾਰ, ਤੇ ਉਹ 11 ਤਰੀਕ ਤੇ ਆਸਟ੍ਰੇਲੀਆ ਗਏ ਹੋਏ ਨੇ ਬਾਹਰ ਬੱਚੇ ਕੋਲ ਘੁੰਮਣ ਵਾਸਤੇ।
ਹਾਂਜੀ। ਹਾਂਜੀ। ਹੂੰ।
ਤੇ ਅਸੀਂ 25 ਤਰੀਕ ਨੂੰ ਇੱਕ ਵਾਰ ਲੌਕ ਚੈੱਕ ਕਰਕੇ ਗਏ, ਸਾਰਾ ਕੁਝ ਠੀਕ ਸੀ। ਅੱਜ ਕੁਦਰਤੀ ਅਸੀਂ ਚੱਕਰ ਮਾਰਨ ਆਏ ਤਾਂ 3 ਵਜੇ ਤਾਂ ਸਾਰੇ ਕਮਰੇ ਜਿੰਦੇ ਸਭ ਟੁੱਟੇ ਹੋਏ ਮਿਲੇ।
ਹੂੰ। ਹੂੰ। ਇਹ ਕਦੋਂ ਦੀ ਲੱਗਦੀ ਗੱਲਬਾਤ ਜੀ?
ਇਹ ਰਾਤ ਦੀ ਲੱਗਦੀ।
ਕੋਈ ਸ਼ੱਕ ਕਿਸੇ ਤੇ?
ਸ਼ੱਕ ਸਾਨੂੰ ਹਲੇ ਤਾਂ ਪਤਾ ਨਹੀਂ ਲੱਗਿਆ, ਅਸੀਂ ਤਾਂ ਆ ਕੇ ਬਸ ਸਿੱਧੀ ਰਿਪੋਰਟ ਹੀ ਲਿਖਾਉਣ ਗਏ ਸੀ ਥਾਣੇ, ਤੇ ਆਈਡੀਆ ਨਹੀਂ ਕੋਈ।
ਹੂੰ। ਕੋਈ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕੋਈ ਏਦਾਂ ਦੀ ਘਟਨਾ ਹੋਈ?
ਹਾਂਜੀ, ਹੋਈ ਹੈ, ਬੈਣੀਪਾਲ ਲੈਬ ਵਾਲਿਆਂ ਦੇ ਹੋਈ ਹੈ, ਤੇ ਇੱਕ ਜਸ ਮੈਡੀਕਲ ਦੇ ਹੋਈ ਹੈ, ਤੇ ਇੱਕ ਗਾਹਾਂ ਕਰਿਆਨੇ ਵਾਲੇ ਆ ਆਪਣਾ ਕੀ ਹੈ ਜੀ,
ਹੂੰ।
ਰਾਜੀ ਕਸਟਮਰ।
ਰਾਧਿਕਾ।
ਕੋਈ ਉੱਥੇ ਬੰਦਾ ਫੜਿਆ ਗਿਆ ਜਾਂ ਪਤਾ ਲੱਗਿਆ ਕਿਤੇ?
ਤੇ ਇੱਕ ਦੱਸਦੇ ਆ ਵੀ ਬੰਦਾ ਫੜਿਆ, ਤੇ ਪਰ ਕੋਈ ਕਾਰਵਾਈ ਹਾਲੇ ਤੱਕ ਨਹੀਂ, ਕੋਈ ਪਤਾ ਨਹੀਂ।
ਹੂੰ। ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਸਾਡਾ ਹਾਲੇ ਤਾਂ ਅਸੀਂ ਮਤਲਬ ਦੇਖ ਕੇ ਦੋ ਕਮਰਿਆਂ ਦਾ ਇੱਥੇ ਜੱਜਮੈਂਟ ਜੀ ਕੀਤੀ ਹੈ। ਜਿਹੜੇ ਗਹਿਣੇ ਗੁਹਣੇ ਆ, ਸਿੱਕੇ ਸੁੱਕੇ ਆ, ਕੁਛ ਵੀ ਨਹੀਂ ਗਿਆ। ਲਗਭਗ ਹੋਏਗੀ ਜੀ 5-7 ਲੱਖ ਤੋਂ 10 ਲੱਖ ਦੇ ਵਿੱਚ ਹੀ ਹੋ ਜਾਣਾ। ਹਾਲੇ ਦੇਖੇ ਨਹੀਂ ਦੋ ਤਿੰਨ ਕਮਰੇ, ਪੁਲਿਸ ਵਾਲੇ ਕਹਿੰਦੇ ਅਸੀਂ ਆ ਕੇ ਸਾਡੇ ਸਾਹਮਣੇ ਖੋਲ੍ਹੇ।
ਠੀਕ ਹੈ। ਕੀ ਮੰਗ ਕਰਦੇ ਜੀ ਆਪਾਂ?
ਇੱਥੇ ਇਹ ਗੱਲ ਕਰਦੇ ਇਨਸਾਫ ਮਿਲਣਾ ਚਾਹੀਦਾ ਵੀ ਮਤਲਬ ਇਹ ਬਹੁਤ ਗਲਤ ਹੈ, ਇਹ ਚੋਰੀਆਂ ਚਕਾਰੀਆਂ ਵੱਧ ਰਹੀਆਂ ਬਹੁਤ ਜ਼ਿਆਦਾ, ਵੀ ਪੁਲਿਸ ਨੂੰ ਚਾਹੀਦਾ ਵੀ ਇਹਦੀ ਕਾਰਵਾਈ ਕਰਕੇ ਇਨਸਾਫ ਦਿਵਾਇਆ ਜਾਵੇ ਸਹੀ ਤੋਂ ਸਹੀ।
ਅੱਜ ਤੋਂ ਹਫ਼ਤਾ ਪਹਿਲਾਂ ਨਾ ਜੀ ਬੈਣੀਪਾਲ ਵੀਰੇ ਦੀ ਸ਼ਾਪ ਤੇ ਵੀ ਚੋਰੀ ਹੋਈ ਸੀ। ਅਸੀਂ ਆਪਣੇ ਬਿਹਾਫ ਤੇ ਚੋਰ ਦਾ ਪਰਿਵਾਰ ਲੱਭਿਆ, ਪੁਲਿਸ ਤੋਂ ਕਨਫਰਮ ਕਰ ਚੁੱਕੇ ਹਾਂ ਆਪਾਂ ਵੀ ਆਹ ਪਰਿਵਾਰ ਆ ਤੇ ਚੋਰ ਦੀ ਫੋਟੋ ਲੱਭੀ ਅਸੀਂ, ਜੋ ਜਿਹੜੇ ਬੰਦੇ ਨੇ ਚੋਰੀ ਕੀਤੀ ਸੀ ਵੀਰੇ ਦੀ ਦੁਕਾਨ ਤੇ। ਹਜੇ ਤੱਕ ਉਹ ਚੋਰ ਲੱਭਿਆ ਨਹੀਂ ਪੁਲਿਸ ਨੂੰ।
ਕਿੱਥੇ ਦਾ ਰਹਿਣ ਵਾਲਾ ਤੂੰ?
ਚੋਰ ਪਤਾ ਨਹੀਂ ਵੀਰੇ ਕਿੱਥੇ ਰਹਿੰਦਾ, ਜਾਣੀ ਕਿ ਉਹਦੇ ਭਰਾ ਇੱਥੇ ਕੰਮ ਕਰਦੇ ਨੇੜੇ ਪਿੰਡ ਆ, ਉਹ ਢਾਬੇ ਤੇ ਕੰਮ ਕਰਦੇ ਆ ਤੇ ਅਸੀਂ ਉਹ ਲੱਭੇ ਆ। ਉਹ ਚੋਰ ਇੱਥੇ ਆ ਮਾਛੀਵਾੜੇ ਆਉਂਦਾ, ਚੋਰੀਆਂ ਕਰਦਾ ਭੱਜ ਜਾਂਦਾ ਆ। ਉਸੇ ਬੰਦੇ ਨੇ ਫਿਰ ਬੈਣੀਪਾਲ ਵੀਰੇ ਤੋਂ ਬਾਅਦ ਜਸ ਮੈਡੀਕਲ ਦੀ ਚੋਰੀ ਕੀਤੀ ਆ। ਹੁਣ ਸਾਨੂੰ ਸ਼ੱਕ ਆ ਕਿ ਉਹ ਵੀ ਇੱਥੇ ਵੀ ਉਹਨੇ ਕੀਤੀ ਹੋਵੇ। ਬਾਕੀ ਇਹ ਕੰਮ ਸਾਰਾ ਪੁਲਿਸ ਦਾ, ਪੁਲਿਸ ਜਲਦੀ ਜਲਦੀ ਕਾਰਵਾਈ ਕਰੇ ਤਾਂ ਜੋ ਇਦਾਂ ਦਾ ਅੱਗੇ ਲੋਕਾਂ ਦਾ ਬਚਾਅ ਹੋ ਸਕੇ ਜੀ।
ਤਕਰੀਬਨ 5-6 ਦਿਨ ਪਹਿਲਾਂ ਜੀ ਆਪਣੀ ਲੈਬ ਦੇ ਉੱਪਰਲੇ ਪਾਸਿਓਂ ਵਿੰਡੋ ਤੋੜ ਕੇ ਚੋਰ ਅੰਦਰ ਐਂਟਰ ਹੋਇਆ ਜੀ। ਉਹਦੀ ਆਪਣੇ ਕੋਲ ਸੀਸੀਟੀਵੀ ਵੀ ਹੈਗੀ ਹੈ ਜੀ।
ਤੇ ਉਹ ਚੋਰੀ ਕਰਕੇ ਲੈ ਕੇ ਗਿਆ ਜੀ ਉੱਥੋਂ। ਇੱਕ ਦੋ ਦੁਕਾਨਾਂ ਹੋਰ ਨਾਲ ਸੀ, ਨਾਲ ਮਾਸਟਰ ਫਰਨੀਚਰ ਸਟੋਰ ਸੀ, ਉਹਦੇ ਅੰਦਰ ਵੀ ਐਂਟਰ ਹੋਇਆ ਜੀ ਗੇਟ ਤੋੜ ਕੇ। ਤੇ ਨਾਲ ਮਾਣੇ ਦੀ ਹੱਟੀ ਆ ਜੀ, ਉਹਦੇ ਬੈਕ ਸਾਈਡ ਤੋਂ ਉੱਪਰੋਂ ਥੱਲੇ ਆਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਤੋਂ ਆ ਨਹੀਂ ਹੋਇਆ ਜੀ। ਤੇ ਰੀਸੈਂਟਲੀ ਕੱਲ੍ਹ ਜੱਸ ਮੈਡੀਕਲ ਸਟੋਰ 'ਤੇ ਵੀ ਚੋਰੀ ਹੋਈ ਹੈ, ਸੇਮ ਉਹੀ, ਉਹਨਾਂ ਕੋਲ ਵੀ CCTV ਆ ਜੀ, ਸੇਮ ਹੀ ਬੰਦਾ ਜੀ ਉਹ ਤਕਰੀਬਨ।
ਉਹੀ ਬੰਦਾ ਚੋਰੀਆਂ ਕਰ ਰਿਹਾ ਇੱਕ ਬੰਦਾ।
ਹਾਂਜੀ, ਇੱਕੋ ਬੰਦਾ ਕਰ ਰਿਹਾ ਜੀ। ਉਹਦੀ ਬਕਾਇਦਾ ਸਾਰੇ ਕੋਲ CCTV ਹੈਗੀ, ਫੋਟੋਆਂ ਵੀ ਸਾਡੇ ਕੋਲ ਆ ਗਈਆਂ ਜੀ ਉਹਦੀਆਂ, ਬਕਾਇਦਾ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰ ਚੁੱਕੇ ਹਾਂ ਜੀ ਤੇ ਦਰਖਾਸਤ ਵੀ ਉੱਥੇ ਦਿੱਤੀ ਹੋਈ ਹੈ ਜੀ। ਬਾਕੀ ਇਹ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਸੀ ਇਸ ਬੰਦੇ ਦੇ ਉੱਤੇ, ਇਹਨੂੰ ਕਾਬੂ ਕੀਤਾ ਜਾਵੇ ਤਾਂ ਕਿ ਦੁਕਾਨਦਾਰਾਂ ਨੂੰ ਆਪਣਾ ਸੇਫਟੀ ਨਾਲ ਆਪਣਾ ਦੁਕਾਨਾਂ ਦਾ ਬਚਾਅ ਰਵੇ ਜੀ ਉਹਦਾ।
ਜਿਹੜੀ ਅੱਜ ਚੋਰੀ ਹੋਈ ਹੈ, ਕਦੋਂ ਹੋਈ, ਕੁਛ ਪਤਾ? ਤੁਹਾਡੇ ਨੇੜੇ ਹੀ ਹੈ ਇਹ?
ਇਹ ਵੀ ਹਾਂਜੀ ਆਪਣੇ ਲੈਬ ਦੇ ਬੈਕ ਸਾਈਡ ਪੈਂਦੀ ਹੈ ਜੀ। ਨਰੇਸ਼ ਵੀਰ ਜੀ ਨੇ, ਟਕਿਆਰ ਵੀਰ ਜੀ, ਇਹਦੇ ਘਰੇ ਚੋਰੀ ਹੋਈ ਹੈ ਜੀ। ਤਕਰੀਬਨ ਇਹ ਵੀ 25 ਤਰੀਕ ਨੂੰ ਦੇਖ ਕੇ ਗਏ ਨੇ ਜੀ, ਅੱਜ 27 ਤਰੀਕ ਆ ਜੀ, ਤੇ ਮੇਰੇ ਖਿਆਲ 'ਚ ਵੀ ਕੱਲ੍ਹ ਰਾਤ ਇੱਥੇ ਹੋਈ ਆ ਜੀ ਤੇ ਪਰਸੋਂ ਜੱਸ ਮੈਡੀਕਲ ਸਟੋਰ 'ਤੇ ਆ ਜੀ। ਉਹ ਰੋਜ਼ ਹੀ ਰੋਜ਼ ਤਕਰੀਬਨ ਚੋਰੀ ਕਰ ਰਿਹਾ ਜੀ ਉਹ ਬੰਦਾ, ਇੱਕੇ ਬੰਦਾ ਜੀ, ਇੱਕੋ ਬੰਦਾ ਜੀ।
ਇੱਕੋ ਬੰਦਾ ਲੱਗ ਰਿਹਾ ਤੁਹਾਨੂੰ?
CCTV ਬਕਾਇਦਾ।
ਕੋਈ ਨਾਮ ਉਹਦਾ, ਰਹਿਣੇ ਵਾਲਾ ਪਤਾ ਜਾਂ ਕੁਛ?
ਜੋਗਿੰਦਰ ਨਾਮ ਆ ਜੀ ਉਹਦਾ, ਬਿਹਾਰੀ ਬੰਦਾ ਜੀ ਉਹ।
ਕਿੱਥੇ ਦਾ ਰਹਿਣ?
ਤਕਰੀਬਨ ਪਹਿਲਾਂ ਉਦੋਵਾਲ ਕਿਰਾਏ 'ਤੇ ਰਹਿੰਦਾ ਸੀ, ਫਿਰ ਬੈਂਕ ਕਲੋਨੀ 'ਚ ਵੀ ਰਹਿੰਦਾ ਰਿਹਾ, ਰੇਤਾ ਕੋਲੀ 'ਚ ਵੀ ਰਿਹਾ ਜੀ। ਤਕਰੀਬਨ ਅਸੀਂ ਪਤਾ ਕੀਤਾ ਜੀ ਉਹਦੇ ਬ੍ਰਦਰਾਂ ਤੋਂ, ਦੋ ਭਰਾ ਸੀਗੇ ਉਹਦੇ, ਉਹ ਨਾਲ ਅਸੀਂ ਬਿਠਾ ਲਿਆ ਸੀ, ਉਹਨਾਂ ਤੋਂ ਪਤਾ ਕਰਾਇਆ ਸੀ ਤੇ ਉਹ ਕਹਿੰਦੇ ਆ ਵੀ ਰਾਤ ਨੂੰ ਜਿਵੇਂ ਮੰਨ ਲਓ ਲੁਧਿਆਣੇ ਤੋਂ ਲਾਸਟ ਬੱਸ ਆਉਂਦਾ ਜੀ ਉਹ, ਤੇ ਰਾਤ ਨੂੰ ਚੋਰੀਆਂ ਕਰਕੇ ਤਕਰੀਬਨ ਪਹਿਲੀ ਬੱਸ ਉਹ ਵਾਪਸ ਮੁੜ ਜਾਂਦਾ ਉਹਨਾਂ ਜੀ।
ਠੀਕ ਹੈ ਜੀ, ਪੁਲਿਸ ਵੱਲੋਂ ਕੋਈ ਕਾਰਵਾਈ?
ਤਾਂ ਕਿਰਪਾ ਕਰਕੇ ਪੁਲਿਸ ਨੂੰ ਵੀ ਬੇਨਤੀ ਹੈ ਜੀ ਵੀ ਸਾਰੇ ਸ਼ਹਿਰ ਦੇ CCTV check ਕੀਤੇ ਜਾਣ, ਜਲਦ ਤੋਂ ਜਲਦ ਤੇ ਫੜ ਕੇ ਬੰਦੇ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਦੁਕਾਨਦਾਰਾਂ ਨੂੰ ਸੁੱਖ ਦਾ ਸਾਹ ਮਿਲੇ ਜੀ।
ਹਾਂਜੀ, ਮੇਰੇ ਦੇਵਰ ਰਹਿੰਦਾ। ਵੈਸੇ ਅਸੀਂ ਜੁਆਇੰਟ ਫੈਮਿਲੀ ਪਹਿਲਾਂ ਇੱਥੇ ਹੀ ਰਹਿੰਦੇ ਸੀਗੇ ਜੀ। ਹਾਂਜੀ।
ਤਾਂ ਕੀ ਗੱਲਬਾਤ ਹੋਈ ਹੈ, ਕਦੋਂ ਹੋਈ ਹੈ?
ਭਾਈ ਸਾਹਿਬ, ਮੈਂ ਤਾਂ ਨਾ ਮਿਸਤਰੀ ਨੂੰ ਸਿਲਾਈ ਬੋਰਡ ਲਗਾਉਣ ਲਈ ਵੀ ਠੀਕ ਕਰਨ ਲਈ ਭੇਜਿਆ ਸੀਗਾ। ਉਹਨਾਂ ਨੇ ਆ ਕੇ ਦੱਸਿਆ ਬਈ ਆਂਟੀ ਛੇਤੀ ਆ ਭੱਜ ਕੇ ਇੱਧਰ, ਵੀ ਸਾਰੇ ਲੋਕ ਟੁੱਟੇ ਹੋਏ ਨੇ। ਤਾਂ ਆ ਕੇ ਦੇਖਿਆ ਤਾਂ ਸਾਰੇ ਕਮਰਿਆਂ 'ਚ ਖਲਾਰਾ ਹੀ ਖਲਾਰਾ ਪਿਆ ਪਿਆ ਸੀ ਤੇ ਚੋਰੀ ਹੋਈ ਪਈ ਸੀ।
ਅੱਛਾ ਜੀ, ਹੁਣ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲੋਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ।
ਮੈਂ ਇੱਥੋਂ ਵਾਰਡ ਨੰਬਰ 13 ਤੋਂ ਕਾਉਂਸਲਰ ਆ। ਅਸੀਂ ਜਦ ਸਾਨੂੰ ਪਤਾ ਲੱਗਿਆ ਵੀ ਇਸ ਘਰ ਦੇ ਵਿੱਚ ਚੋਰੀ ਹੋਈ, ਅਸੀਂ ਤੁਰੰਤ ਇੱਥੇ ਪਹੁੰਚੇ ਤੇ ਦੇਖਿਆ ਤਾਂ ਕਾਫੀ ਨੁਕਸਾਨ ਹੋਇਆ। ਸਾਨੂੰ ਪਤਾ ਲੱਗਿਆ ਵੀ ਕਾਫੀ ਨੁਕਸਾਨ ਹੋਇਆ, ਵੀ 10, 12, 15 ਲੱਖ ਤੱਕ ਦਾ ਨੁਕਸਾਨ ਹੋਇਆ। ਤੇ ਹਜੇ ਜਿਹੜੇ ਮੌਜੂਦਾ ਹਜੇ ਪੁਲਿਸ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਆ, ਉਹ ਕਹਿੰਦੇ ਵੀ ਅਸੀਂ ਆ ਕੇ ਸਾਰਾ ਫਿਰ ਅਸੀਂ ਸਾਡੇ ਕੋਲ ਖੜ ਕੇ ਖੋਲ੍ਹਿਆ। ਹਜੇ ਪ੍ਰੋਪਰ ਪਤਾ ਨਹੀਂ ਲੱਗਿਆ ਵੀ ਕਿੰਨਾ ਨੁਕਸਾਨ ਹੋਇਆ। ਥੋੜ੍ਹੇ ਦਿਨ ਪਹਿਲਾਂ ਇੱਥੇ ਬੈਨੀਪਾਲ ਲੈਬੋਰੇਟਰੀ ਵਾਲੇ ਨੇ, ਉਹਨਾਂ ਦੇ ਵੀ 40-50 ਹਜ਼ਾਰ ਦਾ ਨੁਕਸਾਨ ਹੋਇਆ। ਫਿਰ ਇੱਥੇ ਵੀ ਪਤਾ ਲੱਗਿਆ ਵੀ ਜਸ ਮੈਡੀਕਲ ਸਟੋਰ ਆ, ਉਹਨਾਂ ਤੇ ਵੀ ਚੋਰੀ ਹੋਈ ਆ। ਵੀ ਜਿਹੜਾ ਚੋਰੀ ਦੀਆਂ ਵਾਰਦਾਤਾਂ ਦਿਨ ਪਰ ਦਿਨ ਵੱਧ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨੂੰ ਤੇ ਨੱਥ ਪਾਈ ਜਾਵੇ, ਕੰਟਰੋਲ ਜਿਹੜਾ ਦਿਨ ਪਰ ਦਿਨ ਜਿਹੜਾ ਸਾਰੇ ਲਾਅ ਐਂਡ ਆਰਡਰ ਦਾ ਜਿਹੜੀ ਸਥਿਤੀ ਵਿਗੜ ਰਹੀ ਆ, ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹ ਚੀਜ਼ਾਂ ਤੇ ਕੰਟਰੋਲ ਕਰਨਾ ਚਾਹੀਦਾ। ਸਾਡੀ ਤਾਂ ਇਹੀ ਬੇਨਤੀ ਆ, ਜਿਹਦਾ ਨੁਕਸਾਨ ਹੋ ਜਾਂਦਾ ਉਹਦੇ ਦਿਲ ਤੇ ਬੀਤੀ ਜਾਣੀ ਵੀ ਜਿਹਦਾ ਕਿੰਨੀ ਮਿਹਨਤ ਨਾਲ ਅਗਲਾ ਕਮਾਈ ਕਰਦਾ ਤੇ ਚੋਰੀ ਹੋ ਜਾਂਦੀ ਆ ਤਾਂ ਬਹੁਤ ਜਿਵੇਂ ਕਹ ਲਓ ਵੀ ਬੰਦਾ ਸਾਰੀ ਜ਼ਿੰਦਗੀ ਉਹ ਰਾਸ ਨਹੀਂ ਆਉਂਦੀ ਹੈਗੀ ਫਿਰ ਉਹ ਗੱਲ।